ਚਲੋ, ਚਲੋ।
ਲਓ ਵੀ ਦੋਸਤੋ, ਇਹ ਜਿਹੜੇ ਬਾਈ ਜੀ ਆ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਦੇ ਮੁਲਾਜ਼ਮ, ਇਹ ਕੋਈ ਪੰਜਾਬ ਪੁਲਿਸ ਦੇ ਮੁਲਾਜ਼ਮ ਨਹੀਂ। ਇਹਨਾਂ ਨੇ ਲੋਕਾਂ ਨੂੰ ਕਿਵੇਂ ਲੁੱਟਿਆ ਹੈ? ਇਹ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਇੱਕ ਗੁੰਡੇ ਸੀ ਤੇ ਜਿਨ੍ਹਾਂ ਨੂੰ ਇਹ ਪਿੰਡ ਵਾਲੇ ਦੇ ਵੀਰਾਂ ਨੇ, ਸਾਥੀਆਂ ਨੇ ਸਹਿਯੋਗ ਦੇ ਨਾਲ ਫੜਿਆ ਗਿਆ ਹੈ। ਇਹਨਾਂ ਨੂੰ ਅਸੀਂ ਲੈ ਕੇ ਜਾਂਦੇ ਹਾਂ ਉਸ ਟਿਕਾਣੇ ਤੇ। ਆ ਜਾਓ ਬਾਈ ਜੀ। ਇਹਨਾਂ ਨੂੰ ਅਸੀਂ ਉਸ ਟਿਕਾਣੇ ਤੇ ਲੈ ਕੇ ਜਾਂਦੇ ਹਾਂ ਜਿੱਥੇ ਇਹ ਬੈਠ ਕੇ ਕੁਰਸੀਆਂ ਤੇ ਲੋਕਾਂ ਦੇ ਚਲਾਨ ਕੱਟਦੇ ਸੀ, ਪਰ ਲੋਕਾਂ ਨੇ ਹੀ, ਜਿਨ੍ਹਾਂ ਨੇ ਚਲਾਨ ਕੱਟਦੇ ਸੀ, ਉਹਨਾਂ ਨੂੰ ਇਹਨਾਂ ਨੇ ਸਜ਼ਾ ਦਿੱਤੀ ਹੈ। ਇਹ ਦੋ ਮੋਟਰਸਾਈਕਲ ਸੀ ਜਿਹੜੇ ਇਹਨਾਂ ਕੋਲੋਂ ਫੜੇ ਗਏ ਆ। ਇਹ ਮੋਟਰਸਾਈਕਲ ਦੀ ਜੇ ਗੱਲ ਕਰੀਏ ਤਾਂ ਇਹ ਚੋਰੀ ਦੇ ਮੋਟਰਸਾਈਕਲ ਆ ਬਾਈ ਜੀ। ਇਹ ਇਹਨਾਂ ਦਾ ਟਿਕਾਣਾ ਹੈ ਤੇ ਇਹ ਜਿਹੜੇ ਆਮ ਆਦਮੀ ਦੇ ਵਰਕਰ ਇੱਥੇ ਪਹੁੰਚ ਚੁੱਕੇ ਆ। ਅਸੀਂ ਸਾਰੀ ਗੱਲਬਾਤ ਵੀਡੀਓ ਦੇ ਵਿੱਚ ਕਰਾਂਗੇ, ਵੀਡੀਓ 'ਚ ਕੀ ਹੋਇਆ, ਇਹਨਾਂ ਨੇ ਕਿੰਨੇ ਲੋਕਾਂ ਨਾਲ ਹੁਣ ਤੱਕ ਠੱਗੀ ਮਾਰੀ ਹੈ, ਕਿੰਨਾ ਪੈਸਾ ਛਾਪਿਆ ਹੈ, ਕਿੱਡੇ ਵੱਡੇ ਇਹਨਾਂ ਦੇ ਜਿਹੜਾ ਗਰੋਹ ਹੈ ਪੰਜਾਬ ਦੇ ਵਿੱਚ, ਪੂਰੇ ਇੰਡੀਆ 'ਚ ਕਿੰਨੇ ਬੰਦਿਆਂ ਦੀ ਇਹਨਾਂ ਦੀ ਟੀਮ ਹੈ। ਸੋ ਇਹ ਅਸੀਂ ਜਿਹੜੇ ਕਿੱਥੋਂ ਫੜੇ ਗਏ ਆ, ਇਹ ਆਪਾਂ ਇੱਕ ਆਮ ਆਦਮੀ ਦਾ ਵਰਕਰ ਆ, ਉਹਦਾ ਬੱਚਾ ਸੀਗਾ, ਇਹ ਤੋਂ ਇਹਨਾਂ ਨੇ 1000 ਰੁਪਇਆ ਲਿਆ ਹੈ। ਉਸ ਤੋਂ ਬਾਅਦ ਅਸੀਂ ਜਿਹੜੀ ਪੂਰੀ ਤੁਹਾਨੂੰ ਕਹਾਣੀ ਇਹੋ ਜਿਹੀ ਦਿਲਚਸਪ ਕਹਾਣੀ ਦੱਸਾਂਗੇ ਇਹਨਾਂ ਦੇ ਮੂੰਹੋਂ ਵੀ ਤੁਸੀਂ ਹੈਰਾਨ ਹੋ ਜਾਓਗੇ, ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਇਹ ਤੋਂ ਪਹਿਲਾਂ ਇਹਨਾਂ ਨੇ ਇੱਕ ਮਹੀਨੇ ਦੇ ਵਿੱਚ ਬਾਈ ਜੀ 5 ਲੱਖ ਰੁਪਇਆ ਇਹਨਾਂ ਨੇ ਛਾਪਿਆ ਹੈ ਤੇ ਇਹ ਆਪਦੇ ਮੂੰਹੋਂ ਮੰਨੇ ਆ ਵੀ ਅਸੀਂ ਇੰਨੀ ਕਮਾਈ ਕੀਤੀ ਹੈ। ਵੀਡੀਓ ਨਾਲ ਜੁੜੇ ਰਹੋ। ਮੈਂ ਤੁਹਾਡਾ Buta Grari ਚੈਨਲ ਤੋਂ ਬੂਟਾ ਗਰਾਰੀ ਹਰ ਗਰਮ ਖਬਰ ਤੇ ਪੂਰੀ ਤੇਜ਼ ਖਬਰ ਦੇ ਨਾਲ ਤੁਹਾਨੂੰ ਹਰ ਵੀਡੀਓ ਨਾਲ ਮਿਲਾਂਗੇ। ਵੀਡੀਓ ਦੇ ਨਾਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੁੜੇ ਰਹੋ ਜੀ। ਤੁਹਾਨੂੰ ਦੱਸਦੇ ਹਾਂ ਅਸੀਂ ਪੂਰਾ ਵੀਡੀਓ ਵਿਚਾਲਾ ਕੀ ਸੱਚ ਹੈ। ਲਓ ਵੀ ਦੋਸਤੋ, ਅਸੀਂ ਬਾਈ ਫੜੇ ਆ ਜੀ ਅੱਜ ਇਹ ਦੋ ਜਿਹੜੇ ਨਕਲੀ ਪੁਲਿਸ ਮੁਲਾਜ਼ਮ ਬਣੇ ਹੋਏ ਸੀ। ਪੰਜਾਬ ਦੇ ਵਿੱਚ ਕਿਤੇ ਵੀ ਕੋਈ ਵਾਰਦਾਤ ਨੂੰ ਅੰਜਾਮ ਦਿੰਦਾ ਹੈ, ਕੋਈ ਮੋਟਰ ਤੇ ਚੋਰੀ ਹੁੰਦੀ ਹੈ, ਕੋਈ ਮੋਟਰਾਂ ਦੀ ਤਾਰ ਵੱਢੀ ਜਾਂਦੀ ਹੈ ਜਾਂ ਮੋਟਰਾਂ ਤੇ ਟਰਾਂਸਫਾਰਮਰ ਦੇ ਵਿੱਚ ਤੇਲ ਕੱਢਿਆ ਜਾਂਦਾ ਹੈ, ਤਾਂ ਉੱਥੇ ਇਹ ਬਾਈ ਜਿਹੜੇ ਦੋ ਬੰਦੇ ਆ, ਇਹ ਅਸੀਂ ਫੜੇ ਆ। ਇੱਧਰ ਆ ਜਾਓ ਬਾਈ ਜੀ, ਇਹ ਬੱਚਾ ਜੋ ਇਹ ਬਾਈ, ਇਹ ਪਿੰਡ ਵਾਲੇ ਜਿਹੜੇ ਖਾਲਸਾ ਜੀ, ਅੱਗੇ ਜਾਓ ਬਾਪੂ ਜੀ। ਬਾਈ ਜੀ, ਇਹ ਬਾਈ ਜੀ ਦੇ ਸਹਿਯੋਗ ਨਾਲ ਫੜੇ ਆ, ਕਿਉਂਕਿ ਇਹ ਪਿੰਡ ਦੇ ਪਾਠੀ ਵੀ ਹੈ ਤੇ ਇਹਨਾਂ ਨੂੰ ਪਤਾ ਲੱਗਿਆ, ਬਿੜਕ ਮਿਲੀ ਵੀ ਇਹ ਦੋ ਬੰਦੇ ਜਿਹੜੇ ਇੱਥੇ ਨਜਾਇਜ਼ ਜਿਹੜੀ ਪੁਲਿਸ ਦੀ ਵਰਦੀ ਪਾਈ ਹੋਈ ਹੈ ਤੇ ਇਹ ਚਲਾਨ ਕਰਦੇ ਸੀਗੇ ਜੀ। ਖਾਲਸਾ ਜੀ, ਇਹੀ ਗੱਲ ਹੋਈ ਹੈ ਨਾ? ਹਾਂ। ਇਹ ਕਿੰਨੇ ਤੁਹਾਨੂੰ ਪਤਾ ਕਿਵੇਂ ਲੱਗਿਆ ਜੀ ਵੀ ਇਹ ਮਤਲਬ ਨਕਲੀ ਪੁਲਿਸ ਵਾਲੇ ਬਣੇ ਹੋਏ ਆ?
ਇਹਦਾ ਜਦੋਂ ਸਾਨੂੰ ਪਤਾ ਲੱਗਿਆ ਸੀ ਆਏ ਇੱਥੇ ਤੇ ਇਹਨਾਂ ਸਾਨੂੰ ਪਤਾ ਲੱਗਿਆ ਵੀ ਇਹ ਅਸਲੀ ਬੰਦੇ ਨੇ, ਇਹਨਾਂ ਦੀ ਗੱਲਬਾਤ ਤੋਂ ਹੀ ਪਤਾ ਲੱਗਿਆ।
ਜੀ। ਠੀਕ ਹੈ ਜੀ। ਆਹ ਦੇਖੋ ਜੀ, ਆਹ ਬੰਦੇ ਦੇ ਨਾ ਤਾਂ ਸਟਾਰ ਹੈ ਜੀ ਇੱਕ ਨੰਬਰ, ਨਾ ਇਹਨਾਂ ਦੇ ਪੈਰ ਦੇ ਵਿੱਚ ਬੂਟ ਹੈ। ਪਤਾ ਕਿੱਥੋਂ ਲੱਗਿਆ? ਜਿਹੜਾ ਆਪਾਂ ਮੁੰਡਾ ਇੱਥੇ ਪੇਸ਼ ਕਰਾਂਗੇ, ਆਜੋ ਅੱਗੇ ਬਾਈ ਜੀ। ਇਹ ਮੁੰਡਾ ਬਾਈ ਦੇਖਣ 'ਚ ਬਿਲਕੁਲ ਸਧਾਰਨ ਲੱਗਦਾ ਹੈ ਵੀ ਕੋਈ ਇਹਨੂੰ ਕਹਿ ਨਹੀਂ ਸਕਦਾ ਵੀ ਇਹ ਕਿਸੇ ਆਮ ਆਦਮੀ ਵਰਕਰ ਦਾ ਬੱਚਾ ਹੈ। ਪਰ ਇਦੋਂ ਪਹਿਲਾਂ ਅਸੀਂ ਫੋਨ ਲਾਇਆ ਹੋਇਆ ਤੇ ਬਾਈ ਜੀ ਪਹੁੰਚਣ ਵਾਲੇ ਆ, ਸਾਰੀ ਗੱਲਬਾਤ ਕਰਾਂਗੇ ਕਿਵੇਂ ਇਹਨਾਂ ਦਾ ਪੰਜਾਬ ਦੇ ਵਿੱਚ ਕਿੱਡਾ ਕੁ ਵੱਡਾ ਸਰਗਨਾ ਹੈ, ਗਰੋਹ ਹੈ, ਇਹਨਾਂ ਨੇ ਹੁਣ ਤੱਕ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ। ਬਾਈ ਜੀ ਪਹੁੰਚ ਗਏ। ਉਧਰ ਬਾਈ ਕੈਮਰਾ ਮਾਰਿਆ ਜਾਵੇ ਮਾੜਾ ਜਿਹਾ। ਬਾਈ ਜੀ ਪਹੁੰਚ ਗਏ।
ਇਹ ਆਮ ਆਦਮੀ ਦੇ ਵਰਕਰ ਹੈ ਬਾਈ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਇਹ ਜਿਹੜੇ ਦੋ ਮਤਲਬ ਫੜੇ ਗਏ ਆਪਾਂ ਜੀ, ਇਹਨਾਂ ਨੂੰ ਕਹਿ ਸਕਦੇ ਹਾਂ ਪੰਜਾਬ ਪੁਲਿਸ ਨੂੰ ਮਤਲਬ ਬੇਨਤੀ ਕਰੋ ਵੀ ਉਹ ਪਹੁੰਚਣ। ਇਹਨਾਂ ਨੇ ਬਾਈ ਇੱਥੇ ਨਜਾਇਜ਼ ਤੌਰ ਤੇ ਇਹਨਾਂ ਨੇ ਵਰਦੀ ਪਾਈ ਹੋਈ ਸੀ ਤੇ ਮਾੜਾ ਜਿਹਾ ਕੈਮਰੇ 'ਚ ਅੱਗੇ ਆ ਜਾਓ। ਤੇ ਇਹਨਾਂ ਨੇ ਬਾਈ ਬੱਚੇ ਦਾ ਜਿਹੜਾ ਇਹਨਾਂ ਨੇ ਉਹ ਕੀਤਾ ਹੈ, ਚਲਾਨ ਕਰ ਰਹੇ ਸੀ, ਉਹਦੇ ਬਾਰੇ ਸਾਨੂੰ ਬਾਈ ਜ਼ਰੂਰ ਡਿਟੇਲ ਦੱਸੋ ਕੀ ਗੱਲ ਹੋਈ ਹੈ।
ਇਹ ਜਿਹੜਾ ਗਰੋਹ ਹੈ, ਇਹ ਅੱਜ ਕੱਲ ਪੰਜਾਬ ਦੇ ਵਿੱਚ ਬਹੁਤ ਤਗੜਾ ਗਰੋਹ ਚੱਲ ਰਿਹਾ ਹੈ।
ਜੀ।
ਨਕਲੀ ਪੁਲਿਸ ਵਾਲੇ ਬਣ ਕੇ ਖੜੇ ਹੋ।
ਖੜੇ ਹੋ ਜਾਓ ਬਾਈ। ਅੱਛਾ ਜੀ।
ਨਕਲੀ ਪੁਲਿਸ ਵਾਲੇ ਬਣ ਕੇ ਥਾਂ ਥਾਂ ਨਾਕੇ ਲਾਉਂਦੇ ਆ।
ਜੀ।
ਨਸ਼ਾ ਵਿਕਾਉਂਦੇ ਆ, ਲੋਕਾਂ ਦੀਆਂ ਚੋਰੀਆਂ ਕਰਾਉਂਦੇ ਆ ਆਪ ਜਾ ਕੇ, ਖੁਦ ਜਾ ਕੇ।
ਠੀਕ ਹੈ ਜੀ।
ਤੇ ਕੋਈ ਕਾਰਵਾਈ ਨਹੀਂ ਹੁੰਦੀ ਉਦੋਂ ਬਾਅਦ।
ਅੱਗੇ ਆ ਜਾਓ ਬਾਈ, ਖਾਲਸਾ ਜੀ, ਅੱਗੇ ਆ ਜਾਓ। ਅੱਛਾ ਜੀ, ਠੀਕ ਹੈ ਜੀ। ਬਾਈ, ਇਹ ਤੁਹਾਨੂੰ ਪਤਾ ਕਿਵੇਂ ਲੱਗਿਆ ਜੀ? ਮਤਲਬ ਤੁਸੀਂ ਇਹ ਕਿਵੇਂ ਮਤਲਬ ਇੱਕ ਥਾਪੜ ਕੇ ਤੁਸੀਂ ਕਹਿ ਸਕਦੇ ਹੋ ਵੀ ਇਹਨਾਂ ਇਹ ਮਤਲਬ ਜਿਹੜਾ ਚੋਰ ਹੈ, ਇਹਨਾਂ ਨੇ ਮਤਲਬ ਤੁਹਾਡੇ ਨਾਲ ਇਹੋ ਜਿਹੀ ਤੁਹਾਡੇ ਪਰਿਵਾਰ ਦੇ ਕਿਸੇ ਮੈਂਬਰ ਨਾਲ ਘਿਨਾਉਣੀ ਹਰਕਤ ਕੀਤੀ ਹੈ ਵੀ ਤੁਸੀਂ ਇਹ ਚੀਜ਼ ਨੂੰ ਸਾਬਤ ਕਰ ਸਕਦੇ ਹੋ?
ਸਾਡੇ ਆਪਣੇ ਬੱਚੇ ਨਾਲ ਹੋਇਆ ਖੁਦ ਹੀ।
ਠੀਕ ਹੈ ਜੀ।
ਉਹ ਮੁੰਡਾ ਆ ਰਿਹਾ ਸੀਗਾ ਮੋਟਰਸਾਈਕਲ ਲੈ ਕੇ।
ਅੱਛਾ, ਇਹੀ ਬੱਚਾ ਹੀ ਹੈ ਜੀ?
ਹਾਂ, ਇਹ ਸਾਡਾ ਬੱਚਾ ਹੈ।
ਠੀਕ ਹੈ ਜੀ।
ਮੋਟਰਸਾਈਕਲ ਲੈ ਕੇ ਆ ਰਿਹਾ ਸੀਗਾ।
ਜੀ।
ਉਹਨੂੰ ਰੋਕ ਕੇ ਇਹਨਾਂ ਨੇ ਉਹਨਾਂ ਨੂੰ ਡਰਾਇਆ, ਧਮਕਾਇਆ, ਸਭ ਕੁਝ ਕੀਤਾ।
ਜੀ।
ਉਸ ਤੋਂ ਬਾਅਦ ਜਦੋਂ ਬੱਚੇ ਡਰ ਗਿਆ, ਉਹਨੂੰ ਕਹਿੰਦੇ ਚੱਲ ਤੈਨੂੰ ਛੱਡ ਦਾਂਗੇ, ਸਾਨੂੰ 500 ਰੁਪਿਆ ਜਾਂ 1000 ਰੁਪਿਆ ਦੇ ਕੇ ਜਾ।
ਜੀ।
ਉਹ ਬੱਚੇ ਨੇ ਡਰਦੇ ਨੇ ਕੋਈ 150 ਹੋਊਗਾ ਉਹਦੇ ਕੋਲ ਜਾਂ 500 ਹੋਊਗਾ, ਉਹ ਇਹਨਾਂ ਨੇ ਪੈਸੇ।
ਕਿੰਨੇ ਪੈਸੇ ਤੇ ਵੈਸੇ ਤੂੰ?
1000 ਰੁਪਏ।
1000 ਰੁਪਏ ਦਿੱਤਾ ਹੈ। 1000 ਦੇ ਮਤਲਬ ਪੰਜ ਪੰਜ ਇਹਨਾਂ ਦਾ ਬਾਈ ਜੀ ਤੂਰੀ ਫੁਲਕਾ ਵਧੀਆ ਬਣ ਗਿਆ ਸੀਗਾ। ਕੀ ਕਰਨਾ ਸੀ 1000 ਰੁਪਏ ਦਾ? ਅੱਗੇ ਕੈਮਰੇ ਮੂਹਰੇ ਅੱਗੇ ਦੱਸ, ਅੱਗੇ ਅੱਗੇ ਆਓ।
ਆਓ।
ਅੱਗੇ ਕੈਮਰੇ ਮੂਹਰੇ ਦੱਸ ਵੀ ਜਿਹੜਾ 1000 ਰੁਪਿਆ ਤੁਸੀਂ ਲਿਆ ਸੀ ਉਹਦਾ ਕੀ ਕਰਨਾ ਸੀਗਾ?
ਅੱਗੇ ਕਰੋ, ਅੱਗੇ ਇਹਨਾਂ ਨੂੰ।
ਬਸ ਦਾਰੂ ਪੀਣੀ ਸੀ।
ਦਾਰੂ ਪੀਣੀ ਸੀ ਬਾਈ। ਦਾਰੂ ਆ ਮੰਨਿਆ ਆਪਾਂ, ਇਕੱਲੀ ਦਾਰੂ ਨਾਲ ਸਾਰਨ ਵਾਲਾ ਬੰਦਾ ਨਹੀਂ ਇਹ। ਜਿਹੜੇ ਹਿਸਾਬ ਨਾਲ ਇਹਦਾ ਸਰੀਰ ਹੈ ਜੀ ਹੱਟਾ ਕੱਟਾ ਹੈ, ਮੁਰਗਾ ਵੀ ਖਾਂਦਾ ਹੋਊ, ਮੱਛੀ ਵੀ ਖਾਂਦਾ ਹੋਊਗਾ ਜੀ। ਠੀਕ ਹੈ, ਇਹ ਦੋ ਜਾਣੇ ਆ ਦੇਖੋ ਜੀ। ਆ ਤੂੰ ਕੀ ਕਰਦਾ, ਕਿੰਨੇ ਪੈਸੇ ਲਏ ਆ?
ਮੈਂ ਤਾਂ
500 ਦੇ 500 ਇਹਨੇ ਲਿਆ ਜੀ, 500 ਇਹਨੇ ਲਿਆ, 1000 ਰੁਪਿਆ ਲਿਆ ਇੱਕ ਜਾਣੇ ਤੋਂ। ਇਹ ਦੱਸੋ ਵੀ ਕਿੰਨੇ ਸ਼ਿਕਾਰ ਇਹ ਤੋਂ ਪਹਿਲਾਂ ਹਲਾਲ ਕੀਤੇ ਇੱਕ ਦਿਨ 'ਚ, ਕਿੰਨੇ ਸ਼ਿਕਾਰਾਂ ਦਾ ਤੁਸੀਂ ਮਤਲਬ ਅੱਗੇ ਆਓ। ਕਿੰਨੇ ਸ਼ਿਕਾਰ ਤੁਸੀਂ ਹੁਣ ਦਿਹਾੜੀ ਦੇ ਕਿੰਨੇ ਬੰਦੇ ਤੁਸੀਂ ਮਤਲਬ ਰੋਜ਼ ਥੋੜਾ ਏਮ ਹੈ ਵੀ ਅਸੀਂ ਇੰਨੇ ਬੰਦਿਆਂ ਤੋਂ ਪੈਸੇ ਲੈਣੇ ਲੈਣੇ ਆ?
ਬਸ ਡੇਲੀ ਦੀ 10,000, 5-5 ਹਜ਼ਾਰ ਬਸ।
10,000 ਰੁਪਇਆ ਬਾਈ ਖੁਦ ਮੰਨਿਆ ਵੀ 10,000 ਰੁਪਇਆ ਅਸੀਂ ਹਰ ਰੋਜ਼ ਕਮਾਈ ਕਰਦੇ ਹਾਂ। ਠੀਕ ਹੈ, ਕਿਵੇਂ ਸਾਨੂੰ ਡਿਟੇਲ ਦੱਸੋ ਵੀ ਬੱਚੇ ਤੋਂ ਕਿਵੇਂ ਤੁਸੀਂ ਪੈਸੇ ਲਏ ਆ, ਕਿਵੇਂ ਤੁਸੀਂ ਆਪਣੀ ਕਿੱਥੋਂ ਵਰਦੀਆਂ ਲੈਂਦੀਆਂ, ਕਿਵੇਂ ਤੁਸੀਂ ਇਹ ਜਿਹੜੀ ਖੇਡ ਰਚੀ ਹੈ ਵੀ ਅਸੀਂ ਜੇ ਪੁਲਿਸ ਦੀ ਵਰਦੀ ਪਾ ਕੇ ਪੈਸੇ ਕਮਾਈਏ, ਫਿਰ ਦਿਮਾਗ ਦੇ ਵਿੱਚ ਕਿਵੇਂ ਗੱਲ ਆਈ ਹੈ? ਕੈਮਰਾ ਫੋਕਸ ਕਰੋ ਮੇਰੇ ਤੇ, ਬੋਲੋ।
ਬਸ ਵਰਦੀਆਂ ਤਾਂ ਜੀ ਅਸੀਂ ਕਿਸੇ ਦੀਆਂ ਚੱਕ ਲਿਆਏ ਸੀ।
ਅੱਛਾ, ਹੱਸਣਾ ਨਹੀਂ, ਹੱਸਣਾ ਨਹੀਂ।
ਹਾਂਜੀ।
ਹਾਂਜੀ ਹਾਂਜੀ, ਬੋਲੋ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਜਿਹੜੇ ਬੂਟ ਨਹੀਂ ਮਿਲੇ?
ਬੂਟ ਨਹੀਂ ਮਿਲੇ। ਹਾਂਜੀ।
ਬੂਟ ਨਹੀਂ ਮਿਲੇ ਜੀ, ਜਿੱਥੋਂ ਇਹਨਾਂ ਦੀ ਚੋਰੀ ਫੜੀ ਗਈ ਹੈ। ਇੱਕ ਤਾਂ ਇਹਨਾਂ ਦੇ ਮਤਲਬ ਸਟਾਰ ਨਹੀਂ ਮਿਲੇ ਇਹਨਾਂ ਨੂੰ, ਇੱਕ ਇਹਨਾਂ ਦੇ ਜਿਹੜੇ ਮਤਲਬ ਬੂਟ ਹੈ, ਬੂਟ ਸਪੋਰਟਸ ਪਾਏ ਹੋਏ ਆ, ਤੇ ਇਹਨਾਂ ਦੇ ਵੀ ਆ ਵੇਖੋ ਕਾਲੇ ਰੰਗ ਦੇ ਬੂਟ ਪਾਏ ਹੋਏ ਆ। ਇਹਨਾਂ ਨੂੰ ਇੱਕ ਚੀਜ਼ ਨੇ ਮਰਾਤਾ, ਬੂਟਾਂ ਨੇ ਮਰਾਤਾ ਜੀ। ਠੀਕ ਹੈ, ਕਹਿੰਦੇ ਵੀ ਛਿੱਤਰ ਹੀ ਮਰਾਉਂਦੇ ਆ, ਛਿੱਤਰਾਂ ਨੇ ਮਰਾਤੇ ਵਿਚਾਰੇ ਦੋਨੇ ਬੰਦੇ। ਬਾਈ ਜੀ, ਹੁਣ ਕੀ ਕਾਰਵਾਈ ਕਰੋਗੇ?
ਪਹਿਲਾਂ ਤਾਂ ਇਹਨਾਂ ਨੂੰ ਫੜ ਕੇ ਪੁਲਿਸ ਤੇ ਫੋਨ ਕਰਿਆ ਪੁਲਿਸ ਨੂੰ,
ਹਾਂਜੀ ਹਾਂਜੀ, ਆ ਰਹੀ ਹੈ, 2 ਮਿੰਟ।
ਇਹਨੂੰ ਫੜ ਕੇ ਪਹਿਲਾਂ ਅੰਦਰ ਕਰਾਂਗੇ, ਫਿਰ ਇਹਨਾਂ ਦਾ ਜਿੰਨਾ ਗਰੋਹ ਹੈ ਇਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਊਗੀ, ਫਿਰ ਇਹਨਾਂ ਤੇ ਕੋਈ ਕਾਰਵਾਈ ਪਾਵਾਂਗੇ।
ਬਾਈ ਕੋਈ ਚੱਕਰ ਇਹ ਤਾਂ ਨਹੀਂ ਜਿਵੇਂ ਆਪਾਂ ਕਹਿ ਸਕਦੇ ਆ ਵੀ ਹੁਣ ਇਹ ਨਕਲੀ ਪੁਲਿਸ ਵਾਲੇ ਬਣੇ ਹੋਏ ਆ ਤੇ ਸਾਨੂੰ ਹੁਣ ਮਾਈਂਡ ਨਾ ਕਰਿਓ ਵੀ ਤੁਸੀਂ ਵੀ ਆਮ ਆਦਮੀ ਦੇ ਜੇ ਦੇਖਿਆ ਜਾਵੇ ਵਰਕਰ ਸਹੀ ਹੋ, ਤੇ ਤੁਹਾਡੇ ਕੋਈ ਬਾਈ ਆਈਡੀ ਪ੍ਰੂਫ ਹੈ ਤੁਹਾਡੇ ਕੋਲੇ?
ਅਸੀਂ ਵਰਕਰ ਆ। ਹਾਂ ਹੈ,
ਦਿਖਾਓ ਜੀ, ਤੁਸੀਂ ਵੀ ਦਿਖਾਓ ਜੀ, ਕਿਉਂਕਿ ਬਾਈ ਜੀ ਪੰਜਾਬ ਦੇ ਹਾਲਾਤ ਹੀ ਇਹੋ ਜਿਹੇ ਹੋ ਚੁੱਕੇ ਆ ਨਾ ਤਾਂ ਆਪਾਂ ਨੂੰ ਇਹ ਯਕੀਨ ਹੈ ਵੀ ਇਹ ਕੋਈ ਲੀਡਰ ਹੈ ਜੀ। ਆਹ ਦੇਖੋ ਜੀ, ਇਹ ਇਹਨਾਂ ਦੀ ਗੱਡੀ ਦੀ ਆਰਸੀ ਹੈ ਜੀ, ਇਹ ਬਿਲਕੁਲ ਸਹੀ ਹੈ ਜੀ, ਹਾਂ ਠੀਕ ਹੈ ਜੀ। ਇਹ ਬਾਈ ਜਿਹੜੇ ਇਹਨਾਂ ਨੇ ਆਪਾਂ ਸਾਬਤ ਕਰਤਾ ਵੀ ਇਹ ਜਿਹੜੇ ਆਮ ਆਦਮੀ ਬਾਈ ਜਿਹੜੇ ਹੈਗੇ ਆ, ਬਾਈ ਕੀ ਉਹਦਾ ਆਪਣੇ ਕੋਲੇ ਵਰਕਰ ਹੋ ਜੀ।
ਅਸੀਂ ਵਰਕਰ ਆਮ ਆਦਮੀ।
ਤੇ ਬਾਈ ਹੁਣ ਕੀ ਕਾਰਵਾਈ ਹੋਣੀ ਚਾਹੀਦੀ ਤੇ ਕੀ ਭਗਵੰਤ ਮਾਨ ਸਰਕਾਰ ਨੂੰ ਕੀ ਬੇਨਤੀ ਹੈ
ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਗਰੋਹ ਹੈ, ਜਿੰਨੇ ਵੀ ਗਰੋਹ ਇਹਨਾਂ ਦਾ, ਉਹਨਾਂ ਦਾ ਸਾਰਿਆਂ ਦਾ ਇੱਕ ਫੜਿਆ ਜਾਵੇ, ਉਹਨਾਂ ਨੂੰ ਉਹਨਾਂ ਦੇ ਕਾਨੂੰਨੀ ਕਾਰਵਾਈ, ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਕਿ ਜਿਹੜਾ ਸਾਡੇ ਪੰਜਾਬ ਦੇ ਵਿੱਚ ਨਸ਼ਾ ਚੱਲ ਰਿਹਾ, ਚੋਰੀਆਂ ਦਾ ਗਰੋਹ ਚੱਲ ਰਿਹਾ, ਉਹਨਾਂ ਨੂੰ ਰੋਕਥਾਮ ਹੋਵੇ ਉਹਨਾਂ ਦੀ ਕਿਸਾਨ।
ਜੀ? ਵੀਰੇ ਬਾਈ ਤੁਹਾਡੇ ਇਹ ਤੋਂ ਪਹਿਲਾਂ ਜਿਹੜਾ ਤੁਸੀਂ ਕਿੱਥੇ ਕਿੱਥੇ ਮਤਲਬ ਇੱਕ ਥਾਂ ਤੇ ਟਿਕਾਣਾ ਤੁਹਾਡਾ ਵੀ ਜਦੋਂ ਤੁਸੀਂ ਚਲਾਨ ਕੱਟਦੇ ਹੋ ਕਿ ਅਲੱਗ-ਅਲੱਗ ਪਿੰਡਾਂ 'ਚ ਜਾ ਜਾ ਖੜਦੇ ਹੋ ਤੁਸੀਂ?
ਇਹ ਅਲੱਗ ਅਲੱਗ ਜਗ੍ਹਾ।
ਕਿੰਨੇ ਥਾਵਾਂ ਤੇ ਤੁਹਾਡੇ ਟਿਕਾਣੇ ਬਣੇ ਹੋਏ ਆ? ਤੁਸੀਂ ਦੋ ਜਾਣੇ ਹੋ ਕਿ ਤੁਹਾਡੇ ਹੋਰ ਮੈਂਬਰ ਵੀ ਹੈਗੇ ਆ?
ਨਹੀਂ, ਅਸੀਂ
ਤੁਹਾਡੀ ਵੈਰੀਫਿਕੇਸ਼ਨ ਵਿਖਾਓ, ਤੁਹਾਡੇ ਕੋਲ ਕੀ ਹੈ, ਕੀ ਹੈ ਆਈਡੀਆਂ ਤੁਹਾਡੇ ਕੋਲ?
ਆਈਡੀ ਦਿਖਾਓ, ਆਪਣਾ ਸਬੂਤ ਦਿਖਾਓ ਜੀ।
ਆਈਡੀਆਂ ਵਿਖਾਓ ਤੁਹਾਡੀਆਂ।
ਆਈਡੀ ਤਾਂ ਹੈਗੀ।
ਲਓ ਜੀ, ਜਿਹੜੇ ਆਪਣੇ ਆਮ ਆਦਮੀ ਦੇ ਵਰਕਰ ਆ, ਇਹਨਾਂ ਨੇ ਇਹਨਾਂ ਤੋਂ ਇਹਨਾਂ ਦੇ ਆਧਾਰ ਕਾਰਡ ਜਾਂ ਕੋਈ ਵੀ ਆਈਡੀ ਪ੍ਰੂਫ ਮੰਗਿਆ ਤੇ ਇਹ ਆਈਡੀ ਪ੍ਰੂਫ ਦੇਣ ਤੋਂ ਇਨਕਾਰ ਕਰ ਰਹੇ ਆ, ਕਿਉਂਕਿ ਚੋਰ ਦੇ ਮੱਥੇ ਤੇ ਨਹੀਂ ਲਿਖਿਆ ਹੁੰਦਾ ਵੀ ਉਹ ਚੋਰ ਹੈ। ਚੋਰ ਆਪਣੇ ਕੰਮਾਂ ਤੋਂ ਤੇ ਆਪਣੀਆਂ ਜਿਹੜੀਆਂ ਹਰਕਤਾਂ ਤੋਂ ਬੰਦਾ ਤੜਕ ਜਾਂਦਾ। ਤੁਸੀਂ ਬਾਈ ਇਹ ਦੱਸ ਦਿਓ ਵੀ ਤੁਹਾਡੇ ਕੋਲ ਆਈਡੀ ਪ੍ਰੂਫ ਹੈ ਜਾਂ ਨਹੀਂ ਤੁਹਾਡੇ ਕੋਲੇ?
ਨਹੀਂ,
ਬਾਈ ਜੀ ਇਹ ਆਈਡੀ ਪ੍ਰੂਫ ਕਿਉਂ ਨਹੀਂ ਰੱਖਦੇ? ਆਈਡੀ ਪ੍ਰੂਫ ਤੋਂ ਇਹ ਫੜੇ ਜਾਂਦੇ ਆ, ਆਈਡੀ ਪ੍ਰੂਫ ਤੋਂ ਇਹਨਾਂ ਦੇ ਪਤਾ ਲੱਗਦਾ ਵੀ ਕਿੱਥੋਂ ਦੇ ਆ। ਕਿਹੜਾ ਏਰੀਆ ਆਪਣਾ?
ਮੈਂ ਯੂਪੀ ਤੋਂ ਹਾਂ।
ਇਹ ਯੂਪੀ ਤੋਂ ਹੈ। ਤੁਸੀਂ ਕਿੱਥੋਂ ਵੀਰੇ? ਇਹ ਵੀ ਯੂਪੀ ਤੋਂ ਹੈ ਜੀ। ਯੂਪੀ ਤੋਂ ਬਾਈ ਤੁਸੀਂ ਦੋਨੇ ਹੋ ਕਿ ਤੁਹਾਡਾ ਹੋਰ ਵੀ ਪੰਜਾਬ ਦੇ ਵਿੱਚ ਸਰਗਣਾ ਹੈ ਤੁਹਾਡਾ, ਜਿਹੜੇ ਮਤਲਬ ਗਰੋਹ ਦੇ ਮੈਂਬਰ ਹੈ ਕਿੰਨੇ ਆ?
ਅਸੀਂ 40 ਤੋਂ 50 ਮੈਂਬਰ ਹਾਂ ਜੀ।
40 ਤੋਂ 50 ਮੈਂਬਰ।
ਹਾਂਜੀ।
ਉਹ ਕੈਮਰੇ ਮੂਹਰੇ ਦੱਸੋ ਵੀ 40 ਤੋਂ 50 ਮੈਂਬਰ ਹੈ ਜਿਹੜੇ ਤੁਹਾਡੇ ਇਹੀ ਕੰਮ ਕਰਦੇ ਆ ਕਿ ਉਹਨਾਂ ਦਾ ਹੋਰ ਅਲੱਗ-ਅਲੱਗ ਕੰਮ ਹੈ?
ਬਸ 4-5 ਟੀਮਾਂ ਤਾਂ ਨਾਕੇ ਲਾਉਂਦੀਆਂ ਜੀ।
ਅੱਛਾ, 4-5 ਟੀਮਾਂ ਤੁਹਾਡੇ ਨਾਕੇ ਲਾਉਂਦੀਆਂ।
ਹਾਂਜੀ।
ਹਾਂ, ਹੋਰ?
ਅਤੇ ਬਾਕੀ ਕੋਈ ਜਿਵੇਂ ਪਾਸਪੋਰਟ ਦੀ ਵੈਰੀਫਿਕੇਸ਼ਨ, ਕੋਈ ਘਰਾਂ 'ਚ ਵੈਰੀਫਿਕੇਸ਼ਨ ਦੇ ਤੌਰ 'ਤੇ ਜਾਂਦੇ ਆ, ਠੀਕ ਹੈ ਜੀ।
ਹੂੰ ਹੂੰ
ਬਸ ਆਹੀ ਦੋ ਕੰਮ ਕਰਦੇ ਆ।
ਇਹ ਬਾਈ ਕਹਿੰਦੇ ਆ ਵੀ ਜਾਂ ਤਾਂ ਇਹ ਵੈਰੀਫਿਕੇਸ਼ਨ ਕਰਨ ਜਾਂਦੇ ਆ ਵੀ ਕਿਸੇ ਦਾ ਪਾਸਪੋਰਟ ਦੀ ਜਾਂ ਮਤਲਬ ਕੀ ਹੈ ਇਹ ਆਪਣਾ ਕੀ ਹੈ ਨਾਕੇ ਲਾਉਂਦੇ ਆ। ਕਿੰਨੀ ਕਮਾਈ ਕਰਦੇ ਹੋ ਵੀਰੇ ਮਹੀਨੇ ਦੀ?
ਬਸ ਡੇਲੀ ਦਾ ਦੋ ਮੈਂਬਰਾਂ ਦਾ 10,000 ਦਾ ਟਾਰਗੇਟ ਹੈ ਜੀ ਨਾਕੇ।
ਤੇ 40 ਜਣਿਆਂ ਦਾ ਤੁਸੀਂ ਮਤਲਬ ਕਿੰਨਾ ਲਾ ਕੇ ਚੱਲਦੇ ਆ ਅੰਦਾਜ਼ਾ? ਜਾਂ
ਅੰਦਾਜ਼ਾ ਲਾ ਲਓ ਤੁਸੀਂ ਹੁਣ।
ਦੋ ਜਣੇ 10-10 ਹਜ਼ਾਰ ਕਮਾਉਂਦੇ ਹੋ।
ਹਾਂਜੀ।
ਦੇਖੋ ਜੀ ਬਾਈ, ਇਹ 10,000 ਰੁਪਈਆ ਮੰਨੇ ਆਪਦੇ ਕੋਲੋਂ, ਤੇ ਤੁਸੀਂ ਹੁਣ ਆਪ ਹੀ ਹਿਸਾਬ ਲਾ ਲਓ ਕਿੰਨੀ ਕਮਾਈ ਹੁੰਦੀ ਹੈ। ਵੀਰੇ, ਹੋਰ ਜਿਹੜੇ ਮੇਰੇ ਬੱਚੇ ਐ, ਜਿਹੜੇ ਹੁਣ ਪੰਜਾਬ ਦੇ ਵਿੱਚ ਸਰਗਣਾ ਬੱਚੇ, ਇਹਨਾਂ ਨੂੰ ਚੱਕਦੇ ਆ, ਇਹਨਾਂ ਦੇ ਹੱਥ ਪੈਰ ਵੱਢ ਕੇ ਇਹਨਾਂ ਨੂੰ ਮੰਗਣ ਖਾਣ ਲਾ ਦਿੰਦੇ ਆ, ਉਹ ਵੀ ਤੁਹਾਡਾ ਕੰਮ ਹੀ ਹੈ?
ਨਹੀਂ ਜੀ ਨਹੀਂ, ਇਹ ਕੰਮ ਸਾਡਾ ਨਹੀਂ।
ਜੋ ਤੁਹਾਡਾ ਕੰਮ ਨਹੀਂ?
ਹਾਂਜੀ, ਨਹੀਂ।
ਠੀਕ ਹੈ ਬਾਈ ਜੀ, ਹੁਣ ਤੁਸੀਂ ਕੀ ਇਹਨਾਂ ਤੋਂ ਪੁੱਛਗਿੱਛ ਕਰਨਾ ਚਾਹੁੰਦੇ ਹੋ, ਕੋਈ ਗੱਲਬਾਤ?
ਪੁੱਛਗਿੱਛ ਤਾਂ ਹੁਣ ਇਹਨਾਂ ਦੇ ਕਰਾਂਗੇ, ਕਾਰਵਾਈ ਕਰਾਂਗੇ ਸਾਰੀ। ਭਗਵੰਤ ਮਾਨ ਸਰਕਾਰ ਤੋਂ ਅਸੀਂ ਮੰਗ ਕਰਾਂਗੇ ਵੀ ਇਹਨਾਂ ਜਿਹੜੀ ਹੈਗੀ ਹੈ ਪੂਰੀ ਕਾਰਵਾਈ ਕੀਤੀ ਜਾਵੇ। ਕੋਈ ਇਹਨਾਂ ਕੋਲੇ ਆਇਡੈਂਟੀ ਕਾਰਡ ਨਹੀਂ ਗਾ, ਕੋਈ ਹੈ ਨਹੀਂ ਗਾ, ਨਕਲੀਆਂ ਵਰਦੀਆਂ ਪਾਈਆਂ ਹੋਈਆਂ, ਐਦਾਂ ਐਦਾਂ ਦੇ ਗਰੋਹ ਚਲਾ ਰਹੇ ਨੇ।
ਬਾਈ ਜੀ, ਇੱਕ ਪਿੱਛੇ ਜੇ ਭਗਵੰਤ ਮਾਨ ਸਰਕਾਰ ਨੇ ਵੀ ਇਹ ਵੀ ਖਬਰ ਬਣਾਈ ਸੀ ਵੀ ਆਪਾਂ ਪੁਲਿਸ ਦੀ ਵਰਦੀ ਪਾ ਕੇ ਕੋਈ ਵੀਡੀਓ ਨਹੀਂ ਪਾ ਸਕਦੇ, ਆਪਾਂ ਕੋਈ ਵੀਡੀਓ ਜਾਂ ਫੋਟੋ ਅਪਲੋਡ ਨਹੀਂ ਕਰ ਸਕਦੇ, ਉਹ ਸੱਚ ਸੀ ਕਿ ਝੂਠ ਸੀਗਾ ਜੀ?
ਉਹ ਬਿਲਕੁਲ ਸੱਚ ਸੀ।
ਜੀ। ਫਿਰ ਬਾਈ ਉਹ ਇਹ ਕਿਵੇਂ ਵਰਦੀਆਂ ਪਾਉਂਦੇ, ਇਹਨਾਂ ਨੂੰ ਵਰਦੀਆਂ ਕਿਵੇਂ ਮਿਲਦੀਆਂ? ਉੱਪਰ ਪੰਜਾਬ ਪੁਲਿਸ ਦਾ ਲੋਗੋ ਵੀ ਤੁਸੀਂ ਦੇਖ ਰਹੇ ਹੋ ਆ, ਇਹਨਾਂ ਨੇ ਆਪਣੇ ਨਾਂ ਦੇ ਪੁਲਿਸ ਦੇ ਜੋ ਇੱਥੇ ਬਣੇ ਹੋਏ ਆ, ਇਹ ਕਿੱਥੋਂ ਬਣਾਏ ਆ? ਪਹਿਲੀ ਗੱਲ ਜਿਹੜਾ ਡੰਡਾ ਬਾਈ, ਇਹ ਮਿਲਦਾ ਨਹੀਂ, ਡੰਡਾ ਤੁਸੀਂ ਕਿੱਥੋਂ ਲਿਆ?
ਨਹੀਂ
ਇਹ ਡੰਡਾ ਬਸ ਪੈਸੇ ਨਾਲ ਕਿਹੜੀ ਚੀਜ਼ ਨਹੀਂ ਖਰੀਦੀ ਜਾਂਦੀ।
ਹਾਂਜੀ, ਲਓ ਵੀ ਇਹ ਕਹਿੰਦਾ ਬਾਈ ਪੈਸੇ ਨਾਲ ਕਿਹੜੀ ਚੀਜ਼ ਨਹੀਂ ਖਰੀਦੀ ਜਾਂਦੀ। ਇਹਨਾਂ ਤੋਂ 1000 ਰੁਪਏ ਲਿਆ ਸੀਗਾ?
ਹਾਂਜੀ।
ਠੀਕ ਹੈ, ਹੁਣ ਮੋੜ ਦਿਓ।
ਬਸ ਮੋੜਦੇ ਹਾਂ ਜੀ।
ਨਹੀਂ, ਬੱਸ ਨੂੰ ਕੀ, ਤੁਸੀਂ ਇਹਨਾਂ ਤੋਂ ਪੈਸੇ ਲਏ ਆ ਬਾਈ ਜੀ, ਮੰਨਦੇ ਹੋ ਕਿੰਨੇ ਪੈਸੇ ਲਏ ਆ?
1000 ਰੁਪਏ ਦੇ।
1000 ਰੁਪਏ ਲਿਆ, ਮੋੜ ਦਿਓ। ਹਾਂ ਬਾਈ, ਤੈਨੂੰ ਪਹਿਲਾਂ ਪੈਸੇ
ਹਾਂ, ਮੋੜਦੇ ਹਾਂ।
ਬਸ
ਮੋੜ। ਲਓ ਬਾਈ ਜੀ, ਪੰਜਾਬ ਦੇ ਇਹ ਹਾਲਾਤ ਹੋ ਗਏ। ਪੰਜਾਬ ਪੁਲਿਸ ਨਹੀਂ ਮਾੜੀ, ਪੰਜਾਬ ਪੁਲਿਸ ਨੂੰ ਜਿਹੜੇ ਐ ਬਦਨਾਮ ਕਰਨ ਵਾਲੇ ਐ, ਉਹ ਇਹੋ ਜਿਹੇ ਲੋਕ ਐ। ਵੀਰੇ, ਤੁਸੀਂ ਯਾਰ ਕੰਮ ਕੀ ਦਿਹਾੜੀ ਕਿਉਂ ਨਹੀਂ ਕਰਦੇ? ਜਿਵੇਂ ਆ ਤੁਸੀਂ ਦੇਖੋ, ਆ ਭਰਾ ਸੀ ਤੇ ਇੱਕ ਜਿੱਥੇ ਤੁਸੀਂ ਲਾਉਂਦੇ ਹੋ ਕੀ ਆਪਣਾ, ਇੱਕ ਗਰੀਬ ਲੋਕਾਂ ਦੀ ਬਸਤੀ ਹੈ, ਇੱਥੇ ਲੋਕ ਕਮਾਈ ਕਰਦੇ ਆ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ, ਦਿਹਾੜੀ ਕਰਕੇ ਢਿੱਡ ਪਾਲਦੇ ਆ।
ਨਾਕਾ
ਤੁਸੀਂ ਯਾਰ ਇਹ ਚੀਜ਼ ਨੂੰ ਕਿਉਂ ਨਹੀਂ ਤਰਜੀਹ ਦਿੰਦੇ? ਤੁਸੀਂ ਕਿਉਂ ਉਹਦੇ ਦਸਾਂ ਨੌਹਾਂ ਦੀ ਕਿਰਤ ਕਰਕੇ ਕਿਉਂ ਨਹੀਂ ਖਾਂਦੇ? ਕੀ ਚੱਕਰ ਹੈ?
ਬਸ ਖਰਚੇ ਬੇਕੰਟਰੋਲੇ ਹੈ ਜੀ।
ਖਰਚੇ ਇਹ ਬਾਈ ਕਹਿੰਦੇ ਖਰਚੇ ਬਹੁਤ ਹੈ।
ਹਾਂਜੀ।
ਮਤਲਬ ਇਹ ਦੱਸੋ ਤੁਹਾਡੇ ਖਰਚੇ ਕੀ ਕੀ ਹੈ? ਮੈਂ ਵੀ ਸੁਣਦਾ ਆਇਆ ਵੀ ਤੁਹਾਡੇ ਫਲੈਟ ਲਏ ਹੋਏ ਆ ਦੋ, ਤੇ ਪ੍ਰਾਪਰਟੀ ਕਿੰਨੀ ਬਣਾਈ ਹੈ ਕਮ ਸੇ ਕਮ? ਕਿੰਨੇ ਫਲੈਟ ਤੁਹਾਡੇ ਜਿਹੜੇ ਤੁਸੀਂ ਰੈਂਟ ਤੇ ਲਏ ਹੋਏ ਆ?
ਦੋ ਫਲੈਟ ਹੈ ਜੀ।
ਦੋ ਫਲੈਟ ਹੈ, ਤੇ ਜ਼ਮੀਨ ਕਿੰਨੀ ਹੈ?
ਜ਼ਮੀਨ ਬਣਾਈ ਹੈ ਜੀ, 5-7 ਕਿੱਲੇ ਬਣਾਏ ਆ ਜੀ।
5-7 ਕਿੱਲੇ ਬਣਾਈ। ਤੁਸੀਂ ਕਿੰਨੀ ਬਣਾਈ ਹੈ ਫਲੈਟ ਕਿੰਨੇ ਆਪਣੇ?
ਹਾਂਜੀ। ਇੱਕ ਮਿੰਟ।
ਅੱਛਾ, ਇੱਕ ਫਲੈਟ ਹੈ। ਜਿਹੜੇ ਦੋ ਫਲੈਟ ਹੈ, ਸਾਰੀ ਟੀਮ ਫਿਰ ਉੱਥੇ ਰੁਕਦੀ ਹੈ?
ਨਹੀਂ, ਹਾਂ, ਇਕੱਠੇ ਹੋ ਜਾਂਦੇ ਕਦੇ ਕਦੇ।
ਤੇ ਅੱਡੋ ਅੱਡ ਫਲੈਟ ਉਹਨਾਂ ਦੇ।
ਹਾਂ, ਇੱਕ ਹੀ ਹੈ।
ਉਹਨਾਂ ਦੇ ਫਲੈਟ ਅੱਡੋ ਅੱਡੀ ਆ, ਪਰ ਕਦੇ ਜਦੋਂ ਫੋਨ ਕਰਦੇ ਨੇ ਇਕੱਠੇ ਹੋ ਜਾਂਦੇ ਆ ਜੀ।
ਤੇ ਫਿਰ ਜਿਹੜੀ ਇਹ ਕਮਾਈ ਹੈ, ਫਿਰ ਤੁਸੀਂ ਆ ਸ਼ਾਮ ਨੂੰ ਉੱਥੇ ਜਾ ਕੇ ਇਕੱਠੀ ਕਰਦੇ ਹੋ ਕਿ ਮਤਲਬ ਇੱਥੇ ਹੀ?
ਜਿਹੜੀ ਤੁਸੀਂ ਵੰਡ ਕਰਦੇ ਆ ਕਮਾਈ ਦੀ, ਉਹ ਕਿੱਥੇ ਕਰਦੇ ਹੋ ਤੁਸੀਂ ਆ ਕੇ?
ਜਿਹੜੀ ਵੰਡ ਕਰਦੇ ਹੋ ਕਮਾਈ ਦੀ,
ਬਸ ਅਸੀਂ ਜਿਵੇਂ ਹੁਣ ਇੱਥੇ ਬੰਦ ਕਰ ਲਾਂਗੇ ਅਸੀਂ, ਜਿਵੇਂ ਸਾਡੀ ਦੋ ਜਣਿਆਂ ਦੀ ਟੀਮ ਆ।
ਠੀਕ ਹੈ। ਹੋਰ ਤੁਹਾਡੇ ਕੋਲੇ ਕੀ ਇਹੋ ਜਿਹੀਆਂ ਚੀਜ਼ਾਂ ਜਿਹਦੇ ਨਾਲ ਤੁਸੀਂ ਆਪਣੀ ਮਤਲਬ ਲਗਜ਼ਰੀ ਲਾਈਫ ਜੀ ਰਹੇ ਹੋ? ਕੋਈ ਗੱਡੀ, ਕੋਈ ਮੋਟਰਸਾਈਕਲ ਜਾਂ ਕੋਈ ਹੋਰ ਕੀ ਪ੍ਰਾਪਰਟੀ ਹੈ?
ਹਾਂਜੀ, ਦੋ ਗੱਡੀਆਂ ਹੈਗੀਆਂ।
ਦੋ ਗੱਡੀਆਂ। ਕਿਹੜੀਆਂ ਕਿਹੜੀਆਂ ਗੱਡੀਆਂ? ਗੱਡੀਆਂ ਮੰਨੇ ਆ ਬਾਈ ਜੀ, ਦੋ ਦੋ ਗੱਡੀਆਂ ਕਹਿੰਦੇ ਸਾਡੇ ਕੋਲੇ। ਕਿਹੜੀਆਂ ਕਿਹੜੀਆਂ ਗੱਡੀਆਂ ਵੀਰੇ?
ਇੱਕ ਵਰਨਾ ਜੀ, ਇੱਕ ਆਈ।
ਇੱਕ ਵਰਨਾ, ਇੱਕ i20। ਲਓ ਬਾਈ ਜੀ, ਹੰਡਿਆਈ ਗੱਡੀਆਂ ਦੇ ਬੰਦੇ ਨੇ ਸ਼ੋਰ ਆਪਣਾ ਕੀ ਹੈ ਸ਼ੌਂਕ ਪਾ ਰੱਖਿਆ ਹੈ। ਤੇ ਹੋਰ ਆਪਣਾ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ? ਪਰਿਵਾਰ ਦੇ ਵਿੱਚ ਕਿੰਨੇ ਬਾਲ ਬੱਚੇ ਹੈ ਤੇ ਹੋਰ ਫੈਮਿਲੀ ਮੈਂਬਰ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਘਰ ਵਾਲੀ ਹੈ ਜੀ, ਦੋ ਬੱਚੇ ਆ ਜੀ, ਮਾਤਾ।
ਦੋ ਬੱਚੇ ਹੈ। ਉਹਨਾਂ ਦੀ ਪੜ੍ਹਾਈ ਕਿਹੜੇ ਸਕੂਲ ਚੋਂ ਹੈ? ਮਤਲਬ ਇੱਕ ਸਰਕਾਰੀ ਸਕੂਲ ਦੇ ਵਿੱਚ, ਆਮ ਸਕੂਲ ਦੇ ਵਿੱਚ ਲਾਏ ਹੋਏ ਕਿ ਕਿਸੇ ਚੰਗੀ ਅਕੈਡਮੀ 'ਚ ਹੈ?
ਇਹ ਕਨਵੈਂਟ ਦੇ ਸਕੂਲਾਂ 'ਚ ਹੈ।
ਹਾਂ, ਕੌਨਵੈਂਟ।
ਲਓ ਜੀ, ਇਹ ਬਾਈ ਜੀ, ਇਹ ਜਿਹੜੇ ਸ਼ੌਂਕ ਹੈ, ਇਹ ਕਹਿੰਦੇ ਅਸੀਂ ਦਿਹਾੜੀ ਕਰਕੇ ਸ਼ੌਂਕ ਨਹੀਂ ਪੂਰੇ ਕਰ ਸਕਦੇ। ਇਹਨਾਂ ਦੇ ਜਿਹੜੇ ਸ਼ੌਂਕ ਹੈ, ਮਹਿੰਗੀਆਂ ਗੱਡੀਆਂ, ਵਧੀਆ ਪਰਿਵਾਰ ਤੇ ਵਧੀਆ ਇਹਨਾਂ ਦੇ ਬੱਚੇ ਹੈ ਜਿਹੜੇ ਚੰਗੇ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਦੇ ਹੈ। ਸੋ ਬਾਈ ਇਹਨਾਂ ਨੇ ਸ਼ੌਂਕ ਹੈ ਜਿਹੜੇ ਵੱਡੇ ਸ਼ੌਂਕ ਪਾ ਰੱਖੇ। ਬਾਈ ਤੁਸੀਂ ਇੱਕ ਮਤਲਬ ਆਮ ਫੈਮਿਲੀ ਤੋਂ ਬਿਲੋਂਗ ਕਰਦੇ ਹੋ, ਚਲੋ ਠੀਕ ਹੈ ਵੀ ਤੁਸੀਂ ਆਮ ਆਦਮੀ ਦੇ ਵਰਕਰ ਹੋ ਨਾ।
ਹਾਂਜੀ।
ਤੁਹਾਡੇ ਬੱਚੇ ਬਾਈ ਆਮ ਸਕੂਲ 'ਚ ਪੜ੍ਹਦੇ ਆ?
ਹਾਂ ਵੀਰ ਜੀ, ਸਾਡੇ ਬੱਚੇ ਆਮ ਸਕੂਲ 'ਚ ਪੜ੍ਹਦੇ ਆ।
ਤੁਸੀਂ ਆਮ 'ਚ ਕਿਉਂ ਲਾਏ ਆ, ਸਰਕਾਰੀ ਸਕੂਲਾਂ 'ਚ ਕਿਉਂ ਲਾਏ ਆ? ਇਹਨਾਂ ਨੂੰ ਪ੍ਰਾਈਵੇਟ 'ਚ ਕਿਉਂ ਨਹੀਂ ਪੜ੍ਹਾਉਂਦੇ ਬਾਈ? ਕੀ ਚੱਕਰ ਹੈ?
ਸਰਕਾਰੀ ਸਕੂਲਾਂ ਦੇ ਵਿੱਚ ਸਾਰੀ ਸਹੂਲਤ ਆ ਰਹੀ ਹੈ ਬੱਚਿਆਂ ਨੂੰ।
ਠੀਕ ਹੈ ਜੀ।
ਪੜ੍ਹਾਈ ਪ੍ਰਾਈਵੇਟ ਸਕੂਲਾਂ ਨਾਲੋਂ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਜ਼ਿਆਦਾ ਅੱਛੀ ਹੈ।
ਜ਼ਿਆਦਾ ਹੈ, ਹਾਂ, ਟੀਚਰ ਜ਼ਿਆਦਾ ਪੜ੍ਹੇ ਹੋਏ ਆ।
ਹਾਂਜੀ, ਹਾਂ, ਟੀਚਰ ਪੜ੍ਹੇ ਲਿਖੇ।
ਆਪਣੇ ਬੱਚੇ ਬਾਈ, ਜਿਹੜੇ ਤੁਹਾਡੇ ਬੱਚੇ ਜੀ?
ਸਾਡੇ ਵੀ ਆਮ ਸਰਕਾਰੀ ਸਕੂਲਾਂ ਦੇ ਵਿੱਚ ਹੀ ਪੜ੍ਹ ਰਹੇ ਨੇ।
ਜੀ ਬਾਈ।
ਇਸ ਵਿੱਚ ਜਿਹੜੀ ਸਰਕਾਰ ਵੱਲੋਂ ਬਹੁਤ ਜ਼ਿਆਦਾ ਸਹੂਲਤ ਆਉਂਦੀ ਹੈ, ਠੀਕ ਹੈ, ਛੋਟੇ ਬੱਚਿਆਂ ਨੂੰ, ਵੱਡੇ ਬੱਚਿਆਂ ਨੂੰ ਕਿਤਾਬਾਂ, ਵਰਦੀਆਂ ਫਰੀ, ਬਹੁਤ ਕੁਛ ਆਉਂਦਾ ਸਰਕਾਰ ਕੰਨੀਓਂ, ਤਾਂ ਕਰਕੇ ਅਸੀਂ ਆਪਦੇ ਸਰਕਾਰੀ ਸਕੂਲ ਦੇ ਵਿੱਚ ਲਾ ਰੱਖੇ ਨੇ।
ਬੋਲਣਾ ਬੇਟੇ। ਅੱਛਾ ਜੀ। ਜੀ ਜੀ, ਠੀਕ ਹੈ ਜੀ। ਬਾਈ ਤੁਹਾਡੀ ਕਮਾਈ ਕਿੰਨੀ ਹੈ? ਮਤਲਬ ਜਿਹੜੀ ਆਪਾਂ ਤੁਹਾਡੀ, ਚਲੋ ਠੀਕ ਹੈ ਜੀ, ਇੱਕ ਆਮ ਆਦਮੀ ਦੇ ਵਰਕਰ ਹੋ ਤੁਸੀਂ, ਕੋਈ ਐਮਐਲਏ ਨਹੀਂ, ਕੋਈ ਲੀਡਰ ਨਹੀਂ, ਤੁਹਾਡੀ ਕਮਾਈ ਬਾਈ ਮਹੀਨੇ ਦੀ ਕਿੰਨੀ ਹੈ?
ਸਾਡੀ ਕਮਾਈ ਕਿਹੜੀ ਹੈ ਮਹੀਨੇ ਦੀ? ਸਾਡੇ ਤਾਂ ਵੱਧ ਤੋਂ ਵੱਧ 2-4 ਹਜ਼ਾਰ ਰੁਪਏ ਵੱਧ ਤੋਂ ਵੱਧ ਮਹੀਨੇ ਦੀ ਕਮਾਈ ਹੋਊਗੀ, ਹੋਰ ਸਾਡੀ ਕਮਾਈ ਨਹੀਂ।
ਨਹੀਂ, ਤੁਸੀਂ 2-4 ਹਜ਼ਾਰ ਤਾਂ ਬਾਈ ਬਹੁਤ ਥੋੜ੍ਹੀ ਕਹਿਤੀ। ਮਤਲਬ ਉਹ ਤੁਹਾਡੀ ਜਿਹੜੀ ਜ਼ਮੀਨ ਹੈ ਤੁਹਾਡੇ ਕੋਲ ਜ਼ਿਆਦਾ ਹੈ, ਉਹਦਾ ਕਿੰਨਾ ਕੁ ਠੇਕਾ ਹੁੰਦਾ ਜੀ?
ਸਾਡੇ ਕੋਲ 4 ਕਿੱਲੇ ਪੈਲੀ ਹੈ, ਉਹ ਅਸੀਂ ਉਹਦੀ ਵਾਹੀ ਕਰਦੇ ਹਾਂ ਆਪਦੀ, ਹੈ ਨਾ।
ਜੀ ਠੀਕ ਹੈ ਜੀ।
ਉਹਦੇ ਵਿੱਚ ਜੋ ਕਮਾਈ ਹੁੰਦੀ ਹੈ 20,000 10,000 ਕਿੱਲਾ ਛੱਡ ਜਾਂਦੀ ਹੈ, ਬਸ ਉਹੀ ਸਾਡੀ ਕਮਾਈ ਹੈ।
ਠੀਕ ਹੈ ਜੀ। ਤੁਹਾਡੀ ਬਾਈ ਕਿੰਨੀ ਮਹੀਨੇ, ਤੁਸੀਂ ਮਹੀਨੇ ਦੀ ਕਿੰਨੀ ਕਮਾਈ ਕਰਦੇ ਹੋ? ਤੁਹਾਡੇ ਕੋਲ ਪਤਾ ਲੱਗਿਆ ਵੀ ਤੁਸੀਂ ਇੱਕ ਗੱਡੀ ਚਲਾਉਂਦੇ ਹੋ, ਡਰਾਈਵਰ ਦਾ ਕੰਮ ਕਰਦੇ ਹੋ, ਕਿੰਨੀ ਤੁਹਾਡੀ ਮਹੀਨੇ ਦੀ ਕਮਾਈ ਹੈ
ਬਸ ਹਾਂਜੀ ਹਾਂਜੀ। ਬਸ ਮੈਂ ਮੰਨ ਕੇ ਚਲੋ ਵੀ 20,000 ਰੁਪਈਆ ਬਾਈ ਜੀ ਨਾਲ ਡਰਾਈਵਰੀ ਕਰ ਰਿਹਾ ਮੈਂ ਬਾਈ ਜੀ ਦਾ ਪੀਏ।
20,000 ਰੁਪਏ?
ਹਾਂਜੀ।
ਕਦੇ ਬਾਈ ਤੁਸੀਂ ਇਹ ਸੋਚਿਆ ਵੀ ਅਸੀਂ ਵੀ ਯਾਰ ਬੱਚਿਆਂ ਨੂੰ ਵਧੀਆ ਸਕੂਲ 'ਚ ਪੜ੍ਹਾਈਏ ਜਾਂ ਉਹਨਾਂ ਦੀ ਲਗਜ਼ਰੀ ਲਾਈਫ ਹੋਵੇ, ਸਾਡੇ ਕੋਲੇ ਗੱਡੀਆਂ ਹੋਣ, ਮੇਰੇ ਕੋਲੇ i20 ਹੋਵੇ ਜਾਂ ਵਰਨਾ ਹੋਵੇ, ਕਦੇ ਇਹ ਚੀਜ਼ ਸੋਚੀ ਵੀਰੇ?
ਬਾਈ ਸੋਚੀਦਾ ਹੈ, ਪਰ ਪਰਮਾਤਮਾ ਦੇਊਗਾ ਜੇ ਇਮਾਨਦਾਰੀ ਨਾਲ ਕੰਮ ਕਰਾਂਗੇ।
ਇਮਾਨਦਾਰੀ ਕਮਾਓਗੇ।
ਹਾਂਜੀ।
ਪਰ ਇਹਨਾਂ ਦੇ ਬਾਈ ਦੋਨਾਂ 'ਚ ਤੇ ਤੁਹਾਡੇ ਦੋਨਾਂ 'ਚ ਇਹੀ ਫਰਕ ਹੈ, ਮਤਲਬ ਇਹ ਕਹਿੰਦੇ ਵੀ ਅਸੀਂ ਜ਼ਿੰਦਗੀ ਜਿਉਣੀ ਹੈ ਵਧੀਆ, ਤੇ ਇਹ ਜ਼ਿੰਦਗੀ ਤੁਹਾਡੇ ਨਾਲੋਂ ਮਤਲਬ ਵਧੀਆ ਜਿਉਣ ਦੇ ਚੱਕਰ 'ਚ, ਜ਼ਿਆਦਾ ਪੈਸਾ ਕਮਾਉਣ ਦੇ ਚੱਕਰ 'ਚ ਅੱਜ ਇਹ ਜਿਹੜੇ ਪੁਲਿਸ ਵਾਲੇ ਬਣੇ ਹੋਏ ਆ, ਇਹ ਫੜੇ ਗਏ ਆ। ਇਹਨਾਂ ਦੇ ਬਾਈ ਹੁਣ ਕੀ ਕਾਰਵਾਈ ਹੋਊਗੀ? ਇਹਨਾਂ ਨੂੰ ਤੁਹਾਨੂੰ ਲੱਗਦਾ ਵੀ ਕਿੰਨੇ ਸਾਲ ਲਈ ਜੇਲ੍ਹ 'ਚ ਜਾਣਗੇ ਜੀ?
ਇਹ ਤਾਂ ਸਾਰੀ ਉਮਰ ਵਾਸਤੇ ਜੇਲ੍ਹ 'ਚ ਜਾ ਸਕਦੇ ਆ।
ਠੀਕ ਹੈ ਜੀ।
ਪਹਿਲਾਂ ਤਾਂ ਇਹਨਾਂ ਦਾ ਸਾਰਾ ਗਰੋਹ ਚੱਕਾਂਗੇ, ਕਿੰਨਾ ਹੈ ਕਿੰਨਾ ਨਹੀਂ ਹੈ।
ਜੀ
ਉਸ ਤੋਂ ਬਾਅਦ ਇਹਨਾਂ ਦੀ ਪ੍ਰੋਪਰ ਕਾਰਵਾਈ ਕਰਕੇ ਇਹਨਾਂ ਤਾਂ ਜਿਹੜੇ ਐਮਪੀ ਯੂਪੀ ਦੇ ਵਿੱਚੋਂ ਆ ਕੇ ਇੱਥੇ ਵੋਟਾਂ ਬਣ ਰਹੀਆਂ ਪਈਆਂ ਦੀਆਂ, ਉਹ ਸਾਰਾ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਕਰ ਰਹੇ ਆ।
ਜੀ।
ਪਹਿਲਾਂ ਉਹਨਾਂ ਦੀ ਰੋਕਥਾਮ ਕਰਾਂਗੇ, ਉਹਨਾਂ ਨੂੰ ਦੇਖਾਂਗੇ ਕੀ ਸਿਸਟਮ।
ਬਾਈ ਇਹਦੇ 'ਚ ਪੰਜਾਬ ਦੇ ਤੁਸੀਂ ਕੀ ਪੰਜਾਬ ਨੂੰ ਕਸੂਰਵਾਰ ਠਹਿਰਾਉਂਦੇ ਹੋ? ਜਿਵੇਂ ਆਪਣੇ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ, ਉਹ ਬਾਹਰ ਨੂੰ ਜਾ ਰਹੀ ਹੈ, ਕੋਈ ਚਿੱਟੇ ਨੇ ਮਾਰ ਲਈ ਤੇ ਕੁਛ ਮਤਲਬ ਕੰਮ ਨਹੀਂ ਕਰਕੇ ਖੁਸ਼, ਕੁਛ ਚੋਰੀਆਂ ਕਰਦੇ ਆ, ਤਾਂ ਉਹਨਾਂ ਦਾ ਫਾਇਦਾ ਬਾਈ ਜੀ ਇਹਨਾਂ ਨੂੰ ਹੋ ਰਿਹਾ?
ਇਹਨਾਂ ਨੂੰ ਬਿਲਕੁਲ ਹੋ ਰਿਹਾ, ਕਿਉਂਕਿ ਅਸੀਂ ਜਿਹੜੇ ਪੰਜਾਬ ਦੇ ਸਾਡੇ ਬੱਚੇ ਆ ਉਹ ਕੰਮ ਕਰਕੇ ਇੱਥੇ ਰਾਜੀ ਨਹੀਂ ਗੇ।
ਠੀਕ ਹੈ ਜੀ। ਜੀ।
ਉਹਨਾਂ ਨੂੰ ਇਹ ਹੈ ਵੀ ਅਸੀਂ ਬਾਹਰ ਜਾ ਕੇ ਲੋਕਾਂ ਦੇ, ਉਹਨਾਂ ਦੇ ਗੋਰਿਆਂ ਦੇ ਜਾ ਕੇ ਗੋਲੇ ਲੱਗ ਗਏ, ਗੁਲਾਮ ਹੋ ਰਹੇ ਆ।
ਹਾਂ, ਗੁਲਾਮ ਹੋ ਰਹੇ ਹੈ। ਠੀਕ ਹੈ ਜੀ।
ਇੱਥੋਂ ਆਪਣੀ ਜਿਹੜੀ ਲਾਈਫ ਹੈ, ਵਧੀਆ ਲਾਈਫ ਹੈ, ਉਹ ਛੱਡ ਕੇ ਬਾਹਰ ਜਾ ਰਹੇ ਤੇ ਇਹ ਆ ਕੇ ਆਪਣੇ ਤੇ ਰਾਜ ਕਰਦੇ।
ਰਾਜ ਕਰਦੇ ਆ ਜੀ।
ਉਹ ਸਾਡੇ ਵਾਸਤੇ ਬਹੁਤ ਹੀ ਮੰਨ ਕੇ ਚੱਲੋ ਆਪਣੇ ਤੇ ਮਾੜਾ ਅਸਰ ਪੈ ਰਿਹਾ ਇਹਨਾਂ ਦਾ।
ਜੀ ਵੀਰੇ, ਤੁਹਾਡੇ ਤੁਸੀਂ ਸੋਚਿਆ ਕਦੇ ਇਹ ਚੀਜ਼, ਮਤਲਬ ਤੁਸੀਂ ਚੀਜ਼ ਦੇ ਨਾਲ ਐਗਰੀ ਹੋ ਵੀ ਮਤਲਬ ਜਿਹੜੇ ਬੱਚੇ ਆਪਾਂ ਬਾਹਰ ਭੇਜ ਰਹੇ ਹਾਂ ਉਹਦਾ ਆਪਣਾ ਸਾਈਡ ਇਫੈਕਟ ਆਪਣੇ ਪੰਜਾਬ ਲਈ ਬਹੁਤ ਖਤਰਨਾਕ ਹੈ?
ਹਾਂ, ਮੈਂ ਇੱਕ ਤੁਹਾਨੂੰ ਥੋੜੀ ਗੱਲ ਜੇ ਆਪਣਾ ਦੇਸ਼ ਭਗਤ ਸਿੰਘ ਜੀ ਨੇ ਉਹਨਾਂ ਨੇ ਵਰੀ ਕਰਾਇਆ, ਯਾਦ ਕਰਾਇਆ, ਤੇ ਫਿਰ ਗੋਰਿਆਂ ਦਾ ਗੁਲਾਮ ਹੀ ਚੰਗਾ ਸੀ ਜੇ ਗੋਰਿਆਂ ਦੇ ਗੁਲਾਮ ਬਣ ਕੇ ਬਾਹਰ ਕੰਮ ਕਰਨਾ ਸੀ।
ਆਜ਼ਾਦ ਕਰਾਇਆ। ਹਾਂ। ਸੋ ਦੋਸਤੋ, ਆਪਾਂ ਇਹ ਬਾਈ ਜੀ ਨੇ ਗੱਲ ਕਹੀ ਹੈ, ਬਹੁਤ ਇੱਕ ਮਤਲਬ ਤਰਕ ਦੀ ਗੱਲ ਹੈ, ਤਰਕ ਦੇ ਆਧਾਰ ਤੇ ਬਾਈ ਨੇ ਗੱਲ ਕੀਤੀ ਹੈ ਵੀ ਜਿਹੜੇ ਆਪਾਂ ਜਦੋਂ ਅੰਗਰੇਜ਼ਾਂ ਦੇ ਅਧੀਨ ਸੀ ਉਦੋਂ ਆਪਾਂ ਇੰਨੇ ਅਧੀਨ ਨਹੀਂ ਸੀ ਵੀ ਆਪਾਂ ਉਦੋਂ ਨਸ਼ਾ ਸੀ ਜਾਂ ਆਪਾਂ ਉਹਨਾਂ ਦਾ ਵੀ ਅੱਜ ਉਦੋਂ ਆਪਾਂ ਨੂੰ ਗੁਲਾਮ ਬਣਾਇਆ ਗਿਆ ਸੀ, ਆਪਾਂ ਅੱਜ ਖੁਦ ਗੁਲਾਮ ਉਹਨਾਂ ਦੇ ਬਣਦੇ ਜਾ ਰਹੇ ਹਾਂ। ਇਹ ਮੁੰਡਾ ਅੱਗੇ ਆ ਵੀਰੇ, ਇਹ ਮੁੰਡਾ ਬਾਈ, ਇਹਦੇ ਲਈ ਤੁਹਾਨੂੰ ਉਦਾਹਰਨ ਦਿੰਦੇ ਆ। ਇਹ ਬੱਚਾ ਪਹਿਲਾਂ ਪੜ੍ਹਦਾ, ਫਿਰ ਰਾਤ ਨੂੰ ਦਿਹਾੜੀ ਕਰਦਾ, ਉਸ ਤੋਂ ਬਾਅਦ ਇਹ ਸਬਜ਼ੀ ਵੇਚ ਕੇ ਆਪਣੇ ਪਰਿਵਾਰ ਦਾ ਢਿੱਡ ਪਾਲਦਾ। ਕਿੰਨੀ ਕਮਾਈ ਕਰਦਾ ਵੀਰੇ ਤੂੰ?
ਮੇਰਾ ਉਹੀ 400-500।
400-500 ਰੁਪਏ ਦਿਹਾੜੀ ਪਾਉਂਦਾ। ਸਬਜ਼ੀ ਤੂੰ ਲੋਕਡਾਊਨ 'ਚ ਹੀ ਵੇਚੀ ਹੈ ਨਾ?
ਹਾਂਜੀ,
ਕਿੰਨਾ ਟਾਈਮ ਲੋਕਡਾਊਨ 'ਚ ਸਬਜ਼ੀ ਵੇਚੀ ਹੈ?
ਜਿੰਨਾ ਟਾਈਮ ਲੋਕਡਾਊਨ ਚੱਲਿਆ ਮੈਂ।
ਠੀਕ ਹੈ ਜੀ। ਮਤਲਬ ਤੁਸੀਂ ਸਿੱਖ ਪਰਿਵਾਰ ਨਾਲ ਬਿਲੋਂਗ ਕਰਦੇ ਹੋ, ਠੀਕ ਹੈ।
ਹਾਂਜੀ।
ਕੋਈ ਤੁਹਾਡੇ ਦਿਲ 'ਚ ਕੋਈ ਬਈ ਖਾਹਿਸ਼ ਹੋਵੇ ਵੀ ਅਸੀਂ ਵੀ ਯਾਰ ਮੈਂ ਸੁਪਨਾ ਹੈ ਤੁਹਾਡਾ ਵੀ ਮੈਂ ਮਤਲਬ ਆਪਦੀ ਮਿਹਨਤ ਦੀ ਕਮਾਈ ਨਾਲ ਅੱਗੇ ਜਾਣਾ ਹੈ, ਚੰਗਾ ਪੈਸਾ ਬਣਾਉਣਾ ਹੈ?
ਸੁਪਨੇ ਤਾਂ ਹੈਗੇ, ਪਰ ਕੋਈ ਨਹੀਂ, ਪਰਮਾਤਮਾ ਕਰੂਗਾ।
ਪਰ ਇਹਨਾਂ ਵਾਲੀ ਸੋਚ ਨਹੀਂ ਤੁਹਾਡੀ।
ਇਹਨਾਂ ਵਾਲੀ ਸੋਚ ਨਹੀਂ।
ਹਾਂ, ਲਓ ਵੇਖੋ ਜੀ ਬਾਈ, ਹਰ ਬੰਦੇ ਦੀ ਸੋਚ ਹੁੰਦੀ ਹੈ। ਤੁਹਾਨੂੰ ਵੀ ਅੱਗੇ ਜਾਓ, ਤੁਸੀਂ ਇਹਨਾਂ ਦੀਆਂ ਗੱਲਾਂ ਸੁਣੀਆਂ, ਤੁਹਾਡੇ ਕੋਈ ਦਿਮਾਗ ਤੇ ਅਸਰ ਹੋਇਆ ਕਿ ਨਹੀਂ ਹੋਇਆ?
ਹਾਂ, ਸਰ ਤਾਂ ਹੋਇਆ ਗਲਤ ਆ।
ਅਸਰ ਹੋਇਆ? ਗਲਤ ਆ ਤੁਸੀਂ ਮੰਨਦੇ ਹੋ? ਪਰ ਤੁਸੀਂ ਹੁਣ ਲੱਗਦਾ ਵੀ ਕਿ ਤੁਹਾਨੂੰ ਮਤਲਬ ਇਹ ਇੱਥੇ ਛੱਡ ਦਿੰਦੇ ਆ ਤਾਂ ਤੁਸੀਂ ਗਾਂਹ ਇਹ ਪੰਜਾਬ ਦੇ ਜਿਹੜੇ ਹਾਲਾਤ ਨੂੰ ਖਰਾਬ ਨਹੀਂ ਕਰੋਗੇ?
ਹੂੰ।
ਬਾਈ, ਤੁਸੀਂ ਇਹਨਾਂ ਨੂੰ ਸਜ਼ਾ ਦਿਵਾਉਣਾ ਚਾਹੁੰਦੇ ਹੋ ਕਿ ਇਹਨਾਂ ਨੂੰ ਛੱਡਣਾ ਚਾਹੁੰਦੇ ਹੋ ਇੱਥੇ ਜੀ?
ਜੇ ਤਾਂ ਇਹ ਆਪਣੀ ਗਲਤੀ ਕਬੂਲ ਕਰਦੇ ਆ ਤਾਂ ਸਾਨੂੰ ਛੱਡਣ ਦੇ ਵਿੱਚ ਕੋਈ ਹਰਜ ਨਹੀਂ, ਵੀ ਅੱਗੇ ਤੋਂ ਇਹ ਕਹਿਣ ਵੀ ਅਸੀਂ ਇਹੋ ਜਿਹਾ ਘਿਨਾਉਣੀ ਹਰਕਤ ਨਹੀਂ ਕਰਾਂਗੇ ਤਾਂ ਅਸੀਂ ਇਹਨੂੰ ਛੱਡ ਦਾਂਗੇ।
ਜੀ।
ਆਪਦਾ ਕਿੱਤਾ ਕਰੋ, ਕੰਮ ਕਰੋ, ਮਿਹਨਤ ਕਰੋ, ਕਮਾਈ ਕਰੋ, ਪਰ ਇਹ ਨਹੀਂ ਵੀ ਕਿਸੇ ਦੀ ਜੇਬ ਖਾਲੀ ਕਰਕੇ ਆਪਣਾ ਢਿੱਡ ਭਰੋ।
ਜੀ। ਬਾਈ, ਇੱਕ ਗੱਲ ਹੋਰ ਹੈ, ਇਹ ਜਿਵੇਂ ਕਹਿ ਰਹੇ ਦੋਨੇ ਯੂਪੀ ਤੋਂ, ਪਰ ਇਹਨਾਂ ਦੀ ਜਿਹੜੀ ਭਾਸ਼ਾ ਪੰਜਾਬੀ ਹੈ, ਉਹ ਕੀ ਕਾਰਨ ਹੈ ਜੀ? ਮਤਲਬ ਇੱਥੇ ਹੀ ਜੰਮੇ ਪਲੇ ਆ ਇਹ?
ਜੰਮੇ ਪਲੇ ਨਹੀਂ, ਇਹ ਸਿੱਖ ਜਾਂਦੇ ਇੱਥੇ, ਸਿੱਖ ਜਾਂਦੇ।
ਸਿੱਖ ਜਾਂਦੇ ਆ ਕਿ ਕਿੰਨਾ ਟਾਈਮ ਕੰਮ ਕੀਤਾ ਤੁਸੀਂ ਪੰਜਾਬੀ ਬੋਲੀ ਨੂੰ ਸਿੱਖਣ ਲਈ? ਕਿੰਨਾ ਟਾਈਮ ਤੁਸੀਂ ਆਪਣੇ ਆਪ ਤੇ ਫੋਕਸ ਕੀਤਾ?
ਬਸ ਲੱਗ ਗਿਆ ਜੀ 2-3 ਮਹੀਨੇ।
2-3 ਮਹੀਨੇ ਪੰਜਾਬੀ ਸਿੱਖ ਗਏ।
ਹਾਂਜੀ।
ਪੰਜਾਬ ਦੇ ਵਿੱਚ ਤੁਸੀਂ ਮਤਲਬ ਕੀ ਹੈ, ਪੰਜਾਬ ਦੇ ਜਿਹੜੇ ਪਿੰਡਾਂ ਨੂੰ ਤੁਸੀਂ ਰੈਕੀ ਵੀ ਕੀਤੀ ਹੈ ਉਹਦੀ, ਉਹਨਾਂ ਨੂੰ ਫੋਲੋ ਵੀ ਕੀਤਾ ਹੋਊਗਾ ਵੀ ਅਸੀਂ ਇੱਥੇ ਜਾਣਾ, ਇੱਥੇ ਨਾਕੇ ਲਾਉਣੇ, ਇੱਥੇ ਆਹ ਕੁਛ ਕਰਨਾ, ਇਹ ਵੀ ਦੇਖਿਆ।
ਹਾਂ, ਪਹਿਲਾਂ ਏਰੀਆ ਦੇਖਿਆ ਜੀ ਫੇਰ ਹੀ। ਹਾਂਜੀ।
ਠੀਕ ਹੈ। ਹੁਣ ਮਤਲਬ ਤੁਹਾਡੇ ਦਿਮਾਗ 'ਚ ਕੀ ਹੈ, ਕੀ ਚੱਲ ਰਿਹਾ ਹੁਣ ਇਸ ਟਾਈਮ ਵੀ ਤੁਸੀਂ ਇੱਥੇ ਆ ਕੇ ਕਿਸੇ ਨਾਲ ਧੋਖਾ ਕਰਦੇ, ਤੁਸੀਂ ਧੋਖੇ ਦੇ ਖੁਦ ਸ਼ਿਕਾਰ ਹੋ ਗਏ?
ਹਾਂ, ਗਲਤੀ ਮੰਨਦੇ ਹਾਂ।
ਗਲਤੀ ਮੰਨਦੇ ਹੋ। ਸੋ ਬਾਈ, ਇਹਨਾਂ ਨੇ ਗਲਤੀ ਮੰਨੀ ਹੈ ਤੇ ਬਾਈ ਹੁਣ ਤੁਸੀਂ ਜੇ ਗਲਤੀ ਮੰਨਦੇ ਤੁਸੀਂ ਉਹਨਾਂ ਨੂੰ ਛੱਡਣਾ ਚਾਹੁੰਦੇ ਹੋ ਤੇ ਕਿ ਨਹੀਂ?
ਆਪਾਂ ਛੱਡ ਦਿੰਦੇ ਇਹਨਾਂ ਨੂੰ ਇੱਕ ਵਾਰ ਮੌਕਾ
ਠੀਕ ਹੈ ਜੀ।
ਸੌਰੀ ਆਪਦੀ ਮੰਗਣ ਸਾਡੇ ਕੋਲੋਂ, ਸਾਡੇ
ਦੇਣਾ ਚਾਹੀਦਾ।
ਹਾਂ, ਤੁਸੀਂ ਮਾਫੀ ਮੰਗਦੇ ਹੋ?
ਨਾਲ ਵਾਅਦਾ ਕਰਨਾ
ਮਾਫੀ ਮੰਗੋ ਜੀ। ਲਓ ਬਾਈ ਜੀ, ਇਹ ਕੈਮਰੇ ਅੱਗੇ ਮਾਫੀ ਮੰਗਦੇ ਆ ਤੇ ਬਾਈ ਇਹਨਾਂ ਨੂੰ ਪੈਸੇ ਮੋੜ ਤੇ, ਇਹਨਾਂ ਨੇ ਪੈਸੇ ਮੋੜ ਤੇ।
ਐਸੇ।
ਸੋ ਦੋਸਤੋ, ਕਹਿੰਦੇ ਵੀ ਇੱਕ ਵਾਰੀ ਜੇ ਕਿਸੇ ਨੇ ਕੋਈ ਗਲਤੀ ਕੀਤੀ ਉਹਨੂੰ ਬਖਸ਼ ਦੇਣਾ ਚਾਹੀਦਾ। ਇਹਨਾਂ ਨੇ ਗਲਤੀ ਮੰਨੀ ਹੈ ਤੇ ਇਹ ਬਾਈ ਜਿਹੜੀ ਆਪਣਾ ਮੁੰਡੇ ਹੈ, ਇਹਨਾਂ ਨੇ ਗਲਤੀ ਮੰਨੀ ਹੈ। ਪੰਜਾਬ ਦੇ ਕਿਤੇ ਵੀ ਤੁਹਾਡੇ ਹਾਲਾਤ ਹੁੰਦੇ ਆ, ਕਿਤੇ ਵੀ ਤੁਸੀਂ ਇਹੋ ਜਿਹੇ ਮਤਲਬ ਬੰਦੇ ਦੇਖਦੇ ਹੋ ਜਿਹੜੇ ਕਿਸੇ ਨਾਲ ਠੱਗੀ ਠੋਰੀ ਮਾਰਦੇ ਆ ਜਾਂ ਪੰਜਾਬ ਪੁਲਿਸ ਦੀ ਵਰਦੀ ਪਾਈ ਹੈ, ਉਹਨਾਂ ਤੋਂ ਪਹਿਲਾਂ ਤਾਂ ਤੁਸੀਂ ID proof ਲਓ, ਫਿਰ ਉਹ ਤੁਸੀਂ ਇਹ ਲੱਗੋ ਪੁੱਛੋ ਵੀ ਕਿਹੜੇ ਥਾਣੇ 'ਚ ਉਹ ਮਤਲਬ ਜੌਬ ਕਰਦੇ ਆ। ਜੇ ਤੁਹਾਨੂੰ ਨਹੀਂ ਉਹ ਚੀਜ਼ ਤੇ ਆ ਕੇ ਤੁਹਾਡੇ ਨਾਲ ਖੜਦੇ, ਤਾਂ ਤੁਸੀਂ ਕਦੇ ਵੀ ਉਹਨਾਂ ਦੀਆਂ ਗੱਲਾਂ 'ਚ ਨਾ ਆਓ, ਉਹਨਾਂ ਨੂੰ ਤੁਸੀਂ ਆਪਣਾ ਕਦੇ ਆਈਡੀ ਪ੍ਰੂਫ ਨਾ ਦਿਓ। ਸੋ ਜਿਹੜੀ ਪੰਜਾਬ ਪੁਲਿਸ ਦੀ ਵਰਦੀ ਹੈ, ਉਹਨਾਂ ਦੇ ਪੂਰੇ ਸਟਾਰ ਹੋਣੇ ਚਾਹੀਦੇ ਆ ਜੀ। ਉਹਨਾਂ ਦੇ ਇੱਥੇ ਪੂਰਾ ਆਪਣਾ ਨਾਮ ਲੱਗਿਆ ਹੁੰਦਾ, ਇਹਨਾਂ ਦੇ ਕੋਈ ਨਾਂ ਨਹੀਂ ਲੱਗਿਆ, ਬੂਟ ਹੈ ਨਹੀਂ। ਸੋ ਇਹਦੇ ਪੰਜਾਬ ਪੁਲਿਸ ਦੀਆਂ ਕਈ ਨਿਸ਼ਾਨੀਆਂ ਹੈ, ਜਿੱਥੋਂ ਇਹ ਬੰਦੇ ਫੜੇ ਗਏ ਆ। ਸੋ ਬਾਈ, ਇਹ ਜਿਹੜੀ ਵੀਡੀਓ ਹੈ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ। ਇਹ ਸਾਡਾ ਮੈਸੇਜ ਸੀਗਾ ਜਿਹੜੇ ਪੰਜਾਬ ਦੇ ਵਿੱਚ ਘਿਨਾਉਣੀਆਂ ਹਰਕਤਾਂ ਕਰ ਰਹੇ ਆ। ਇਹ ਸਾਡੀ ਸਾਰੀ ਟੀਮ ਹੈ। ਆਉਣ ਵਾਲੇ ਸਮੇਂ 'ਚ ਤੁਹਾਨੂੰ ਅਸੀਂ ਅਲੱਗ-ਅਲੱਗ ਵਧੀਆ ਤੁਹਾਨੂੰ ਮੈਸੇਜ ਵਾਲੀਆਂ ਫਿਲਮਾਂ ਦੇਵਾਂਗੇ। ਸਾਡੇ ਚੈਨਲ ਬੂਟਾ ਗਰਾਰੀ ਨੂੰ ਸਬਸਕ੍ਰਾਈਬ ਕਰ ਦਿਓ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਪੇਜ ਤੋਂ ਆਪਣੀ ਟੀਮ ਨਾਲ। ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ।
ਸਤਿ ਸ਼੍ਰੀ ਅਕਾਲ।